ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਲਓ ਜੀ, ਆਪਾਂ ਦੁਪਹਿਰ ਦੀ ਹੁਣ ਚਾਹ ਬਣਾਉਣ ਤੇ ਬਣ ਚੱਲੀ ਆਲਮੋਸਟ, ਦੁੱਧ ਆ ਉਬਲਦਾ, ਫਿਰ ਆਪਾਂ ਬਾਅਦ ਚ ਦਾਲ ਸਬਜ਼ੀ ਦਾ ਕਰਾਂਗੇ। ਤੇ ਹੁਣ ਮੈਂ ਸ਼ਹਿਰੋਂ ਆਈ ਸੀ, ਪਰਦੇ ਵਗੈਰਾ ਲਿਆਉਣ ਵਾਲੇ ਸੀਗੇ ਨਵੇਂ ਨਿਊ, ਮੇਰੀ ਰੂਹ ਸੀਗੀ ਵੀ ਲੈ ਕੇ ਆਵਾਂ, ਉਹ ਮੈਂ ਲਿਆਂਦੇ ਆ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਚਾਹ, ਲਓ ਜੀ, ਚਾਹ ਆਪਣੀ ਬਣ ਰਹੀ ਹੈ ਇੱਧਰ। ਮੈਂ ਤਾਂ ਜਾਲੀ ਨਾਲ ਢੱਕ ਦਿੰਦੀ ਹੁੰਦੀ ਵੀ ਕੁਛ ਪੈ ਨਾ ਜਾਵੇ ਵਿੱਚ। ਇੱਧਰ ਦਹੀਂ ਵਾਲਾ ਤੇ ਪੀਣ ਵਾਲਾ ਦੁੱਧ ਉਬਾਲ ਰਹੇ ਆ, ਕਿਉਂਕਿ ਜਦ ਤੱਕ ਸ਼ਾਮ ਤੱਕ ਫਿਰ ਇਹਦੇ ਉੱਪਰ ਮਲਾਈ ਆ ਜਾਂਦੀ, ਆਪਾਂ ਲਾਹ ਲੈਣੀ ਆ। ਜਦੋਂ ਹੀ ਉਬਾਲੋ ਉਦੋਂ ਹੀ ਫਿਰ ਠੰਡਾ ਹੋ ਕੇ ਇੰਨੀ ਮਲਾਈ ਨਹੀਂ ਆਉਂਦੀ ਸੋਹਣੀ। ਤੇ ਫਿਰ ਆਪਾਂ ਭਾਂਡੇ ਦੋ ਕੁ ਸੀਗੇ, ਆ ਕੇ ਮੈਂ ਧੋ ਲਏ। ਉਦੋਂ ਕਾਹਲੀ ਕਾਹਲੀ ਫਿਰ ਕੜਾਹੀ ਵਗੈਰਾ ਛੱਡ ਗਈ ਸੀ ਦਾਲ ਵਾਲੀ। ਹੁਣ ਬਾਅਦ ਵਿੱਚ ਦਾਲ ਸਬਜ਼ੀ ਦਾ ਕਰਾਂਗੇ। ਤੇ ਦੁੱਧ ਨੂੰ ਉਬਾਲੀ ਤਾਂ ਆ ਗਈ ਆ। ਲਓ ਜੀ, ਹੁਣ ਕੁੜੀ ਸਾਡੀ ਲੱਗੀ ਆ ਪੌਪਕੌਰਨ ਬਣਾਉਣ। ਇਹ ਆਈਆਂ ਮੇਰੇ ਨਾਲ ਹੀ ਸ਼ਹਿਰੋਂ, ਤੇ ਹੁਣ ਪਤਾ ਨਹੀਂ ਉੱਥੇ ਇੱਕ ਇੱਕ ਬਰਗਰ ਵੀ ਖਾ ਲਿਆ ਤੇ ਭੁੱਖ ਫੇਰ ਇੰਨੀ ਡਾਢੀ ਲੱਗੀ ਆ, ਚਾਚੀ ਪੌਪਕੌਰਨ ਚਾਹ ਨਾਲ ਖਾਣੇ ਅਸੀਂ ਪੌਪਕੌਰਨ ਬਣਾ ਕੇ, ਛੇਤੀ ਚਾਹ ਬਣਾ ਲਓ। ਮੈਂ ਚਾਹ ਬਣਾ ਲਈ ਤੇ ਹੁਣ ਇਹਨਾਂ ਨੇ ਖਾਣੇ ਪੌਪਕੌਰਨ ਬਣਾ ਕੇ। ਦੋ ਪੈਕਟ ਬਣਾ ਲਾ ਪੁੱਤ, ਬਹੁਤ ਆ। ਲਓ ਜੀ, ਪੌਪਕੌਰਨ ਬਣ ਰਹੇ ਆ ਜੀ। ਉੱਦਾਂ ਵੈਸੇ ਅਸੀਂ ਮਾਈਕਰੋ 'ਚ ਵੀ ਬਣਾ ਸਕਦੇ ਹਾਂ, ਪਰ ਇਹ ਆਇਲ ਵਾਲੇ ਆ, ਇਹ ਮਾਈਕਰੋ 'ਚ ਪੈਕਟ ਰੱਖ ਨਹੀਂ ਹੋਣੇ, ਮਾਈਕਰੋ 'ਚ ਰੱਖਣ ਵਾਲਾ ਵੀ ਲੈ ਆਈਦਾ। ਲਓ ਜੀ, ਸਾਡੇ ਪੌਪਕੌਰਨ ਬਣ ਕੇ ਰੈਡੀ ਜੀ। ਆ ਜਾਓ ਜੀ, ਛਕ ਲਓ ਸਾਰੇ ਜਣੇ। ਹੁਣ ਅਸੀਂ ਖਾਵਾਂਗੇ। ਇੱਧਰ ਅਸੀਂ ਚਾਹ ਬਣਾ ਕੇ ਰੱਖ ਲਈ ਆ। ਆ ਦੇਖੋ ਜੀ ਸਾਡੇ ਨਿਆਣਿਆਂ ਦੇ ਕੰਮ, ਸੈਲਫ ਤੇ ਹੀ ਬਹਿ ਕੇ ਖਾਣ ਛਕਣ ਲੱਗੇ। ਉਹਨੂੰ ਵੀ ਦਿਓ। ਲਓ ਜੀ, ਚਾਹ ਵਿਦ ਖਿੱਲਾਂ, ਪੌਪਕੌਰਨ। ਅਸੀਂ ਮੈਂਬਰ ਬੈਠੇ ਆ ਇੱਧਰ, ਖਾ ਰਹੇ ਆ। ਉਹ ਬੈਠਾ ਸਾਡਾ ਅਰਜਨ ਦੇਵਤਾ, ਉਹ ਵੀ ਖਾਂਦਾ। ਲਓ ਜੀ, ਆਪਾਂ ਲਿਆਂਦੇ ਪਰਦੇ, ਇੱਥੇ ਬਰਾਂਡੇ ਚ ਲਾਉਣ ਨੂੰ ਲਿਆਂਦੇ ਨਿਊ ਪਰਦੇ। ਇਹ ਹੈਗੇ 10 ਪੀਸ, ਗ੍ਰੇ ਕਲਰ ਦੇ, ਗ੍ਰੇ ਤੇ ਵਾਈਟ ਦੇ ਆ। ਉਹ 9 ਸਾਲ ਕੱਢ ਗਿਆ ਪਰਦੇ। ਅਰਜਨ, ਕੈਂਚੀ ਕਿੱਥੇ ਆ? ਇੱਕ ਪੀਸ ਖੋਲ ਕੇ ਤੇ ਦੇਖੀ ਅੰਦਰ। ਦੀਦੀ ਕਿੱਥੇ ਰੱਖੀ ਫਿਰ? ਇਹ ਲਿਆਂਦੇ ਜੀ ਆਪਾਂ ਪਰਦੇ, ਤੇ ਆਪਾਂ ਖੋਲ ਕੇ ਦਿਖਾਉਣੇ ਤੁਹਾਨੂੰ ਬਾਅਦ ਚ। ਇਹ ਲਿਆਂਦੇ ਆਪਾਂ ਛਿੱਕੂਆਂ ਦਾ ਸੈੱਟ ਜਿਹਾ। ਵੈਸੇ ਰੰਗ ਮੈਂ ਰੰਗ ਹੋਰ ਚਾਹੁੰਦੀ ਸੀ, ਰੈੱਡ ਕਲਰ ਮਿਲਿਆ। 10 ਪੀਸ ਆ ਇਹ, 200 ਦੇ।
ਹਾਂਜੀ।
ਇਹ ਵੈਸਲੀਨ ਲਿਆਂਦੀ। ਇਹ ਲਿਆਂਦਾ ਆਪਾਂ ਰਸੋਈ ਵਾਲੀ ਸੈਲਫ ਸਾਫ਼ ਕਰਨ ਨੂੰ ਕੱਪੜਾ। ਇਹ ਹੈਗੇ ਜੀ ਭਾਂਡੇ ਧੋਣ ਵਾਲੇ ਸਕਰਬ ਤੇ ਸਟੀਲ ਵੂਲ ਦਾ ਵੀ ਕੰਮ ਦਿੰਦੇ ਜੀ ਨਾਲ ਹੀ।
ਇਹ ਆ ਜਿਹੜਾ ਡਬਲ ਹੈ 30 ਰੁਪਏ ਦਾ, ਜਿਹੜਾ ਸਿੰਗਲ ਹੈ 20 ਰੁਪਏ ਦਾ ਆ।
ਗੱਲਾਂ ਕਰਦੇ ਹੁੰਦੇ ਲੋਕ।
ਇਹ ਲਿਆਂਦੇ ਜੀ ਮੈਂ ਦੋ ਸੂਟ ਆਪਣੇ, ਸਸਤੇ ਹੀ ਆ, ਬਗੈਰ ਚੁੰਨੀਆਂ ਤੋਂ 600-600 ਦੇ, ਘਰ ਪਾਉਣ ਲਈ।
ਆ ਤਾਂ ਲਾ ਦੇ ਗੀਤ ਪਾ ਦੇ।
ਦੇਖੋ ਤਾਂ ਜੀ, ਸੋਹਣੇ ਆ।
ਸੋਹਣੇ ਆ ਜੀ। ਬਹੁਤ ਸੋਹਣੇ ਆ।
ਇਹ ਲਿਆਂਦੇ ਆਪਾਂ ਪਿੱਲੋ।
ਇਹ ਕੋਠੇ ਤੇ ਬੈਠਾ।
ਇਹ ਲਿਆਂਦੇ ਦੋ ਪਿੱਲੋ। ਸਰਾਣੇ ਆ ਪੁੱਤ। ਚੰਗੇ ਆ ਜੀ।
ਗੁੱਡੇ ਹੀ ਆ। ਵਧੀਆ।
ਹੁਣ ਇਹਨਾਂ ਨੇ ਵਿੱਚ ਟਕਾ ਰਹੀ ਚੀਜ਼ਾਂ ਪਾਉਣੀਆਂ।
ਬੰਦ ਕੀਤੀ।
ਜਲਦੀ ਆ।
ਹੁਣ ਖਾ ਕੇ ਖਿੱਲਾਂ।
ਆ ਜੀ ਸਾਡੀਆਂ ਖਿੱਲਾਂ ਆ।
ਹਾਂਜੀ ਜੀ।
ਨੇ ਮੇਰੀ ਘਰ ਵਾਲੀ ਲੈ ਕੇ ਆਈ ਜੀ।
ਮੈਂ ਨਹੀਂ ਲੈ ਕੇ ਆਈ, ਇਹ ਕੁੜੀਆਂ ਲੈ ਕੇ ਆਈਆਂ। ਮੈਂ ਕਾਹਨੂੰ ਝੂਠ ਬੋਲਾਂ, ਮੈਂ ਲੈ ਕੇ ਆਈ ਹਾਂ। ਮੈंਨੇ ਮਟਰ ਕਿੰਨੇ ਲਿਆਂਦੇ?
ਅੱਧਾ ਕਿਲੋ।
40। ਫੜਾ, ਹੁਣ ਕੈਂਚੀ ਨਾ ਵੱਢੋ ਇਹਨੂੰ। ਦੇਖੋ ਪਰਦੇ ਕਿੱਦਾਂ ਦਾ।
ਹਟ ਜਾ ਪੁੱਤ।
ਨਵੇਂ ਲਾਏ, ਸੋਹਣੇ ਹੋਣੇ।
ਪ੍ਰੈਸਿੰਗ ਵਾਲੇ ਦਿੱਤੇ ਉਹਨਾਂ ਨੇ, ਪ੍ਰੈਸ।
ਤੱਤੇ ਤੱਤੇ ਆ।
ਇਹ ਖਾਣ ਵਾਲੀ ਚੀਜ਼ ਆ ਜਿਹੜੇ ਤੱਤੇ ਤੱਤੇ ਆ?
ਪ੍ਰੈਸ ਕੀਤੇ ਆ ਪਰਦੇ, ਕਹਿੰਦਾ ਤੱਤੇ ਤੱਤੇ ਆ, ਤਾਂ ਬਾਹਲੇ ਵੱਡੇ ਲੱਗਦੇ ਵੀ 9-9 ਫੁੱਟੇ ਆ। ਆਪਾਂ ਪੈਪ ਤਾਂ ਚਕਾ ਲਈਏ।
ਲੈ ਪੈਪ ਥੋੜੇ ਤਾਂ ਸੋਹਣੇ ਲੱਗੇ। ਪੈਪ ਚੱਕੇ ਸੋਹਣੇ।
ਫੜਿਓ ਤਾਂ ਇੱਧਰੋਂ ਪਰਦਾ ਤਾਂ ਫੜਿਓ, ਦਿਖਾ ਲਈਏ।
ਸਹੀ ਆ।
ਪ੍ਰਿੰਟ ਦਿਖਾਓ ਨਾ ਚਾਚੀ।
ਸਹੀ ਆ। ਸਹੀ ਆ।
ਵਾਹ।
ਸਹੀ ਆ, ਬਹੁਤ ਸੋਹਣੀ ਆ। ਸਹੀ ਆ, ਇੰਨੀ ਇੰਨੀ ਆਈ
ਥੋੜੇ ਫੋਲਡ ਕਰ ਦੇਣੇ ਆ, ਕੱਟਣੇ ਨਹੀਂ ਹੈਗੇ ਮਨੇ ਫਿਰ।
ਹਾਂ, ਫੋਲਡ ਕਰ ਲਿਓ, ਕੱਟਿਓ ਨਾ, ਕੱਟ ਕੇ ਖਰਾਬ ਜਿਹੇ ਹੋ ਜਾਂਦੇ ਆ।
ਥੱਲੇ ਦੂਜਾ ਆ।
ਇਹ ਲੈਂਥ ਮਿਣ ਕੇ ਆਪਾਂ ਜੇ 7 ਫੁੱਟੇ 7 ਫੁੱਟੇ ਲੈਨੇ ਆ, ਫਿਰ 7 ਫੁੱਟੇ ਛੋਟੇ ਹੁੰਦੇ ਆ, ਉਹਦੇ ਇਦਾਂ ਚੱਕ ਹੁੰਦੇ ਤਾਂ ਵੀ।
ਆਹ ਪਰਦੇ
7 ਫੁੱਟੇ ਪਰਦੇ
ਆ ਕੱਢ ਕੇ ਆ, ਕੱਢ ਕੇ ਇਹਦਾ ਮੇਜ਼ ਲੈ ਕੇ ਉਹਨੇ ਫੋਲਡ ਕਰ ਲਵੇ ਇੱਕ ਪਰਦਾ ਕੱਢ ਕੇ।
ਸੋਫਿਆਂ ਵਾਲੇ ਕਮਰੇ 'ਚ ਲੱਗੇ ਆ। ਦੇਖੋ ਤਾਂ ਤੁਸੀਂ ਤਰਜਨ ਲਾ ਕੇ ਕਿੱਥੇ ਤੱਕ ਆਉਂਦਾ ਪਰਦਾ। ਸਹੀ ਤਰ੍ਹਾਂ ਸਿੱਧਾ ਐਂ ਕਰਕੇ ਫੜਿਓ।
ਮੈਂ ਲੇਟ ਜਾ।
ਕੋਠਾ ਨਹੀਂ, ਵਾੜੀਆ, ਵਾੜੀਆ। ਲਾਉਣੀ ਹੈ, ਲਾਉਣੀ।
ਦੇਖੀ ਰਾਜ ਸੈੱਟ ਤੋਂ ਥੱਲੇ ਨੂੰ ਪਾ।
ਬਹੁਤ ਵੱਡੀ ਹੈ।
ਥੋੜੇ ਕਰਨਾ ਪੈਣਾ।
ਥੋੜੇ ਵੱਡੇ ਨੇ।
ਕੋਈ ਨਹੀਂ, ਉਹ ਤਾਂ ਟੇਲਰ ਤੋਂ ਕਰਾ ਲਾਂਗੇ।
ਪਰ ਨੀਚੇ ਫੋਲਡ ਹੋ ਜਾਣੇ।
ਆ ਪੜਦਾ ਦੇ ਦੇਵੇ ਤੇ ਮੇਜ਼ ਤੇ ਕਰਾ ਲਵੇ।
ਇਹਦੇ ਵਿੱਚ ਥੋੜੇ ਉੱਚੇ ਨਹੀਂ ਮੈਂ।
ਇਹ ਤਾਂ ਉਦੋਂ ਕੰਬੀ ਤੋਂ ਕਰਾਈ ਸੀ ਉੱਥੇ।
ਇਹ ਆ ਇੱਥੋਂ ਨੀਵੇਂ ਵੀ ਚਾਹੀਦੇ।
ਲਓ ਜੀ, ਆਪਾਂ ਰੋਟੀ ਸਬਜ਼ੀ ਦਾ ਸਾਰਾ ਕੰਮ ਫਿਨਿਸ਼ ਕਰ ਲਿਆ। ਇੱਧਰ ਦੁੱਧ ਨੂੰ, ਦਹੀਂ ਵਾਲੇ ਨੂੰ ਜਾਗ ਲਾ ਦਿੱਤਾ ਤੇ ਅੱਜ ਆਪਾਂ ਲੱਸੀ ਵਾਲਾ ਦੁੱਧ ਨਹੀਂ ਕੀਤਾ ਗਰਮ, ਕਿਉਂਕਿ ਅੱਜ ਰਿੜ ਗਿਆ ਸੀਗਾ ਤੇ ਫਿਰ ਲੱਸੀ ਦਾ ਸਰ ਜਾਣਾ ਸਵੇਰ ਨੂੰ। ਬਾਕੀ ਆਪਣਾ ਕੰਮ ਫਿਨਿਸ਼ ਹੋ ਗਿਆ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀ। ਸਾਰੇ ਭੈਣ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਣਾ ਅਸੀਂ ਜੀ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਇੰਨਾ ਹੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।